ਲੈ ਵੀ ਮਿੱਤਰੋ, ਇੱਕ, ਦੋ, ਤਿੰਨ ਹੋ ਗਏ, ਤਿੰਨ। ਐਲਦੀ ਲਾਣੇ ਵਾਲਾ ਲੱਗਦਾ ਲੈ ਲਿਆ।
ਲੈ ਚੱਕ, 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 ਚੱਕ।
ਫੜ ਗਿਆ, ਫੜ ਗਿਆ, ਫੜ ਗਿਆ ਚੱਕਰ, ਫੜ ਗਿਆ ਚੱਕਰ, ਫੜ ਗਿਆ ਚੱਕਰ।
ਫੜ, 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 ਫੜ।
ਲੈ ਵੀ, ਲੈ ਵੀ, ਦਬਦਾ, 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 ਦਬਦਾ। ਨਹੀਂ ਸੱਜਣਾ, ਉਹ ਗੱਲਾਂ ਕਿੱਥੇ ਨੇ, ਉਹ ਗੱਲਾਂ ਕਿੱਥੇ ਨੇ। ਇਹ ਮਿੱਤਰੋ, Sonalika ਜਾਂਦਾ ਜੀ ਚੈਂਪੀਅਨ ਗਰੁੱਪ ਵਾਲੇ ਵੀਰਾਂ ਦਾ। ਕਹਿੰਦੇ ਟਰਾਲੀ ਜਿਹੀ ਨੂੰ ਦੇਖ ਕੇ ਮਾੜੇ ਟਰੈਕਟਰ ਨੂੰ ਡਰ ਲੱਗਣ ਲੱਗ ਜਾਂਦਾ ਵੀ ਕਿਹੜੇ ਲੁੱਟ ਭਰੀ ਬੈਠੇ ਆ। ਕਰੋ ਚੈੱਕ ਮਿੱਤਰੋ, Sonalika ਜੀ 50 ਦਾ। ਕਰੂ ਕੁਛ ਇਹ ਅੱਜ, ਮੈਨੂੰ ਲੱਗਦਾ ਕਰਤਾ ਕੰਮ ਇਹ। ਇਹ ਦੇਖੀ, ਤਾਂ ਪਹਿਲਾਂ ਹੀ ਵਿਚਰ ਗਿਆ।
Sonalika 50 ਦਾ।
ਨਹੀਂ, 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 ਸਿੱਟ ਗਿਆ ਹਥਿਆਰ। ਜੇਸੀਬੀ ਵਾਲੇ ਨੂੰ ਪਹਿਲਾਂ ਹੀ ਪਤਾ ਲੱਗ ਗਿਆ, ਮਗਰ ਹੀ ਲਈ ਆਉਂਦਾ।
ਜੇਸੀਬੀ ਵਾਲਾ ਵੀ ਆਉਂਦਾ ਬਾਈ, ਮਗਰ ਹੀ ਲੱਗ ਗਿਆ ਜੇਸੀਬੀ ਵਾਲਾ ਵੀ ਇਹਦੇ। ਜੇਸੀਬੀ ਵਾਲਾ ਵੀ ਆਉਂਦਾ।
ਚੱਲ, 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 ਰੱਸੀ ਬੰਨ੍ਹੀ ਫਿਰਦਾ ਪਤੰਦਰ ਰੇਸ ਨਾਲ ਵੀ। ਚੱਲ, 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 ਚੱਲ। Sonalika ਮਿੱਤਰੋ, ਟਰਬੋ ਟਰਬੋ ਦਾ ਜਿਵੇਂ ਕਹੀਏ, ਜਿੰਨੇ ਟਰੈਕਟਰ ਆਉਂਦੇ ਆ, ਸਭ ਦੀ ਲੱਗੀ ਵੀ ਆ ਇੱਥੇ। ਤੇ ਆਹ ਆਉਂਦਾ ਡਰਾਉਂਦਾ ਮਗਰ ਜਹਾਜ਼ ਬਣਾਈ। ਨਾ ਵੇ ਸੱਜਣਾ ਨਾ, ਨਾ ਵੇ ਸੱਜਣਾ ਨਾ, ਮੋੜ ਤੇ ਆਠਾ ਬਣ ਜਾਂਦਾ। ਇਹ ਚੈਂਪੀਅਨ ਗਰੁੱਪ ਦਾ ਟਰੈਕਟਰ ਹੈ ਜੀ ਇਹ।
ਇਹ ਚੈਂਪੀਅਨ ਆ ਗਿਆ।
ਚੈਂਪੀਅਨ ਚੈਂਪੀਅਨ ਆ ਇਹ। ਹੁਣ ਤਾਂ ਆਹੀ ਧੱਕੀ ਜਾਊ।
ਯਾਰ, ਜੇਸੀਬੀ ਦਾ ਧੱਕਾ ਨਾਲ ਵੀ ਨਹੀਂ ਰੇਸ ਫੜ ਰਿਹਾ ਮੇਰੇ ਵੀਰੋ।
ਕੱਲੇ ਨਾ ਧੱਕਦਾ ਨਹੀਂ ਹੈਗਾ ਇਹ। ਨਾ ਵੇ ਸੱਜਣਾ ਨਾ, ਇਹ ਗੱਲਾਂ ਨਹੀਂ ਬਣਦੀਆਂ, ਇਹ ਤਾਂ ਗੇੜਾ ਲੱਗਣਾ ਨਹੀਂ। ਹਾਂ, ਆਹ ਬਣੀ ਆ ਨਾ ਗੱਲ। ਇੱਥੇ ਭਜਾ ਪੱਕੇ ਚ। ਮਿੱਤਰੋ, Sonalika ਨੇ ਵੀ ਨਹੀਂ ਲਾਇਆ ਚੱਕਰ, ਕਰਿਆ ਨਹੀਂ ਪੂਰਾ ਤੇ ਜੇਸੀਬੀ ਨਾਲ ਹੀ ਕਰਿਆ ਪਾਸ ਇਹ ਵੀ। ਆਹ ਲੈਂਦਾ ਜੇਸੀਬੀ ਵਾਲਾ ਸਵਾਦ ਅੱਜ।